2023 ਦੇ ਵਿੱਚ ਹੈਗਾ ਵੀ ਇੱਕ ਰਿਪੋਰਟ ਹੈਗੀ ਵੀ 55 ਇਹਨਾਂ ਨੇ ਉਦੋਂ ਫੇਕ ਐਨਕਾਊਂਟਰ ਕੀਤੇ। 24 ਦੇ ਵਿੱਚ ਇਹਨਾਂ ਨੇ 64 ਜਿਹੜੇ ਫੇਕ ਕੀਤੇ ਐਨਕਾਊਂਟਰ, ਤੇ 25 ਦੇ ਵਿੱਚ ਇਹਨਾਂ ਨੇ 1 ਜਨਵਰੀ ਤੋਂ 31 ਮਾਰਚ ਤੱਕ 45 ਜਿਹੜੇ ਨੌਜਵਾਨ ਇਹਨਾਂ ਨੇ ਜਿਹੜੇ ਇਸ ਤਰ੍ਹਾਂ ਝੂਠੇ ਮੁਕਾਬਲੇ ਬਣਾ ਕੇ ਜਾਂ ਝੂਠੇ ਐਨਕਾਊਂਟਰ ਬਣਾ ਕੇ ਇਹਨਾਂ ਨੇ ਜਿਹੜੇ ਹੈਗੇ ਆ ਉਹ ਮਾਰੇ ਗਏ ਹੈਗੇ ਆ। ਕੁਛ ਸਾਡੇ ਜਿਹੜੇ ਨੌਜਵਾਨ ਆ ਉਹ ਪ੍ਰਵਾਸ ਕਰ ਚੁੱਕੇ, ਜਿਹੜੇ ਰਹਿੰਦੇ ਸੀ ਉਹਨਾਂ ਨੂੰ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਜਾਂ ਇੱਥੋਂ ਦੇ ਜਿਹੜੇ ਪੁਲਿਸ ਮੁਲਾਜ਼ਮ ਹੈਗੇ ਆ ਇਹ ਸਾਰੇ, ਜਾਂ ਜਿਹੜੇ ਨਸ਼ਾ ਤਸਕਰ ਹੈਗੇ ਆ, ਇਹਨਾਂ ਨੇ ਮਿਲ ਕੇ ਉਹ ਜਿਹੜੇ ਸੀਗੇ ਉਹਨਾਂ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਦਿੱਤਾ। ਇਹ ਮਾਰ ਰਹੇ ਹੈਗੇ ਆ ਤਾਂ ਜੋ ਜਿਹੜਾ ਪੰਜਾਬ ਦਾ ਜਲ ਜੰਗਲ ਜ਼ਮੀਨ ਹੈਗਾ ਉਹ ਜਿਹੜਾ ਕਾਰਪੋਰੇਟ ਨੂੰ ਦੇ ਸਕਣ ਤੇ ਕੋਈ ਇੱਥੇ ਬਚੇ ਨਾ। ਦਹਿਸ਼ਤ ਕਾਰਨ ਵੀ ਜਿਹੜੇ ਬਚੇ ਆ ਉਹ ਵੀ ਜਾਂ ਤਾਂ ਚੁੱਪ ਕਰ ਜਾਣ, ਘਰਾਂ 'ਚ ਬਹਿ ਜਾਣ, ਤੇ ਜਾਂ ਫਿਰ ਦੇਸ਼ ਛੱਡ ਜਾਣ ਤੇ ਅਸੀਂ ਇਹ ਕਾਰਪੋਰੇਟ ਨੂੰ ਸਾਰਾ ਕੁਝ ਸੰਭਾਲ ਦੇਈਏ। ਇਹ ਹੈਗੇ ਜਿਹੜੇ ਹੁਣ IPS officer ਆਏ ਆ, ਸਭ ਦੇ ਦਿਮਾਗ ਦੇ ਵਿੱਚ ਇਹ ਫਿੱਟ ਕਰਕੇ ਭੇਜਿਆ ਵੀ ਇਹ ਜਿਹੜੀ ਆਮ ਜਨਤਾ ਇਹ ਤੁਹਾਡੀ ਦੁਸ਼ਮਣ ਹੈਗੀ ਆ, ਤਾਂ ਉਹ ਦੁਸ਼ਮਣ ਵਾਲਾ ਸਾਡੇ ਨਾਲ ਜਿਹੜਾ ਵਿਹਾਰ ਕਰ ਰਹੇ ਹੈਗੇ ਆ।
ਬਠਿੰਡਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਮੌਜੂਦ ਹਾਂ, ਜਿੱਥੇ ਗੋਨੇਆਣਾ ਦੇ ਨਰਿੰਦਰਦੀਪ, ਜਿਸ ਨੂੰ ਸੀਆਈਏ ਸਟਾਫ ਬਠਿੰਡਾ ਨੇ ਕੋਹ ਕੋਹ ਕੇ ਕਰੰਟ ਲਾ ਲਾ ਕੇ ਮਾਰ ਦਿੱਤਾ, ਉਸ ਦੇ ਇਨਸਾਫ ਦੇ ਲਈ ਅੱਜ ਮੋਰਚਾ ਲੱਗਿਆ ਹੋਇਆ। ਉੱਥੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕੇਕੇਯੂ ਕਿਰਤੀ ਕਿਸਾਨ ਯੂਨੀਅਨ ਤੋਂ ਰਾਜ ਕੌਰ ਫਾਜ਼ਿਲਕਾ ਨੇ, ਜ਼ਿਲ੍ਹਾ ਕਨਵੀਨਰ ਨੇ। ਸਭ ਤੋਂ ਪਹਿਲਾਂ ਤਾਂ ਜੀ ਕਿਵੇਂ ਦੇਖਦੇ ਹੋ ਜਿਹੜੀ ਘਟਨਾ ਵਾਪਰੀ ਹੈ, ਇੱਕ ਨੌਜਵਾਨ ਨੂੰ ਜਿਸ ਦਾ ਹਾਲੇ ਤੱਕ ਕੋਈ ਕਸੂਰ ਹੀ ਨਹੀਂ ਪਤਾ, ਉਸ ਨੂੰ ਕੋਹ ਕੋਹ ਕੇ ਕਰੰਟ ਲਾ ਲਾ ਕੇ ਮਾਰ ਦੇਣਾ?
ਜੀ ਇਹ ਦੇਖੋ, ਜਿਹੜਾ ਭਗਵੰਤ ਮਾਨ ਨੇ ਜਿਹੜੇ ਸਾਡੀ ਪੰਜਾਬ ਸਟੇਟ ਨੂੰ ਪੁਲਿਸ ਸਟੇਟ ਬਣਾਇਆ ਹੋਇਆ, ਤੇ ਜਿਹੜੇ ਉਹਨਾਂ ਨੇ ਖਾਕੀ ਵਰਦੀ ਦੇ ਵਿੱਚ ਇਹ ਖਾਂਖੂਰ ਜਾਨਵਰ ਛੱਡੇ ਹੋਏ ਹੈਗੇ ਆ, ਤਾਂ ਇਹਨਾਂ ਨੇ ਜਿਹੜਾ ਇੱਕ ਵਰਤਾਂਤ ਸਿਰਜਣ ਦੇ ਲਈ ਇਸ ਪੰਜਾਬ ਦੇ ਇਨੋਸੈਂਟ ਭੋਲੇ ਭਾਲੇ ਜਿਹੜੇ ਨੌਜਵਾਨ ਹੈਗੇ ਆ, ਜਿਨ੍ਹਾਂ ਨੇ ਕੋਈ ਕਸੂਰ ਨਹੀਂ ਕਿਸੇ ਤਰ੍ਹਾਂ ਦਾ, ਉਹਨਾਂ ਨੂੰ ਚੁੱਕ ਕੇ ਤੇ ਉਹਨਾਂ ਨੂੰ ਇਸ ਤਰ੍ਹਾਂ ਜਿਵੇਂ ਨਰਿੰਦਰਦੀਪ ਨੂੰ ਜਿਵੇਂ 32 ਥਾਵਾਂ ਤੇ ਉਹਦੇ ਕਰੰਟ ਲਾਇਆ, ਉਹਨੂੰ ਕੋਹ ਕੋਹ ਕੇ ਮਾਰਿਆ ਗਿਆ, ਤਾਂ ਇਹ ਇਸ ਤਰ੍ਹਾਂ ਦਾ ਵਰਤਾਂਤ ਸਿਰਜ ਕੇ ਇਹ ਜਿਹੜੇ ਪੰਜਾਬ ਦੀ ਜਵਾਨੀ ਨੂੰ ਜਾਂ ਜਿਹੜੇ ਪੰਜਾਬ ਦੇ ਜੁਝਾਰੂ ਲੋਕ ਹੈਗੇ ਆ, ਜਿਹੜੇ ਆਪਦੇ ਹੱਕਾਂ ਦੇ ਲਈ ਆਵਾਜ਼ ਉਠਾਉਂਦੇ ਹੈਗੇ ਆ, ਤਾਂ ਉਹਨਾਂ ਨੂੰ ਜਿਹੜਾ ਹੈਗਾ ਵੀ ਉਹਨਾਂ ਦੀ ਆਵਾਜ਼ ਬੰਦ ਕਰਾਉਣ ਲਈ ਉਹਨਾਂ ਨੂੰ ਵੀ ਉਹਨਾਂ ਦੇ ਜਿਹੜੇ ਧਰਨੇ ਵਗੈਰਾ ਵੀ ਉਹ ਬੰਦ ਕਰ ਦੇਣ, ਤਾਂ ਉਹਨਾਂ 'ਚ ਇੱਕ ਦਹਿਸ਼ਤ ਫੈਲਾਉਣ ਦੇ ਲਈ ਇਹ ਜਿਹੜੇ ਇਸ ਤਰ੍ਹਾਂ ਦਾ ਵਰਤਾਂਤ ਸਿਰਜ ਰਹੇ ਹੈਗੇ।
ਅੱਛਾ, ਉਹਦੇ ਵਿੱਚ ਇੱਕ ਵੱਡੀ ਕਾਰਵਾਈ ਇਹ ਹੈ ਕਿ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਜਿਹੜਾ ਕਾਰਨ ਕੀ ਇਹਦਾ ਮੰਨਦੇ ਹੋ ਕਿ ਇੰਨਾ ਵੱਡਾ ਕੇਸ ਹੈ, ਨਰਿੰਦਰਦੀਪ ਦਾ ਭੋਗ ਤੱਕ ਪੈ ਗਿਆ, ਅੱਜ ਧਰਨਾ ਵੀ ਲੱਗਿਆ ਹੋਇਆ, ਪਰ ਕੋਈ ਪ੍ਰਸ਼ਾਸਨ ਗੱਲਬਾਤ ਕਰਨ ਲਈ ਨਹੀਂ ਆ ਰਿਹਾ?
ਇਹ ਜਦੋਂ ਪੁਲਿਸ ਸਟੇਟ ਹੈਗੀ ਹੈ, ਜਿਵੇਂ ਬਾਠ, ਕਰਨਲ ਬਾਠ ਦੇ 80 ਦਿਨ ਹੋ ਗਏ ਤਾਂ ਉਹ ਅੱਜ ਤੱਕ ਹਜੇ ਉਹ ਫੜੇ ਨਹੀਂ ਗਏ, ਪੁਲਿਸ ਵਾਲੇ ਜਿਹੜੇ ਉਹ ਫਰਾਰ ਦੱਸੇ ਜਾ ਰਹੇ ਹੈਗੇ ਆ। ਤਾਂ ਇਵੇਂ ਹੀ ਜਿਹੜਾ ਹੈਗਾ ਇੱਥੇ ਪਤਾ ਹੀ ਨਹੀਂ ਕਿੰਨੇ ਨਰਿੰਦਰਜੀਤ ਇਹਨਾਂ ਨੇ ਖਪਾ ਦਿੱਤੇ ਹੈਗੇ ਆ। 2023 ਦੇ ਵਿੱਚ ਹੈਗਾ ਵੀ ਇੱਕ ਰਿਪੋਰਟ ਹੈਗੀ ਵੀ 55 ਇਹਨਾਂ ਨੇ ਉਦੋਂ ਫੇਕ ਐਨਕਾਊਂਟਰ ਕੀਤੇ। 24 ਦੇ ਵਿੱਚ ਇਹਨਾਂ ਨੇ 64 ਜਿਹੜੇ ਫੇਕ ਕੀਤੇ ਐਨਕਾਊਂਟਰ, ਤੇ 25 ਦੇ ਵਿੱਚ ਇਹਨਾਂ ਨੇ 1 ਜਨਵਰੀ ਤੋਂ 31 ਮਾਰਚ ਤੱਕ 45 ਜਿਹੜੇ ਨੌਜਵਾਨ ਇਹਨਾਂ ਨੇ ਜਿਹੜੇ ਇਸ ਤਰ੍ਹਾਂ ਝੂਠੇ ਮੁਕਾਬਲੇ ਬਣਾ ਕੇ ਜਾਂ ਝੂਠੇ ਐਨਕਾਊਂਟਰ ਬਣਾ ਕੇ ਇਹਨਾਂ ਨੇ ਜਿਹੜੇ ਹੈਗੇ ਆ ਉਹ ਮਾਰੇ ਗਏ ਹੈਗੇ ਆ। ਤਾਂ ਇਹਦੀ ਰੇਸ਼ੋ ਤੁਸੀਂ ਕੱਢ ਲਓ ਵੀ ਰੋਜ਼ ਦਾ ਇੱਕ ਦਿਨ ਛੱਡ ਕੇ ਦੂਜੇ ਦਿਨ ਇਹ ਕਰ ਰਹੇ ਹੈਗੇ ਐਨਕਾਊਂਟਰ। ਵੀ ਕੁਛ ਤਾਂ ਵੇਖੋ ਸਾਡੇ ਬੱਚੇ ਪਹਿਲਾਂ ਹੀ ਜਿਹੜੇ ਸੀ ਪ੍ਰਵਾਸ ਕਰ ਚੁੱਕੇ, ਜਦੋਂ ਇੱਥੋਂ ਦੀਆਂ ਨਕਾਮ ਸਰਕਾਰਾਂ ਨੇ ਜਦੋਂ ਇੱਥੇ ਕੋਈ ਰੋਜ਼ਗਾਰ ਨਹੀਂ, ਜਿਹੜੇ ਸੀਗੇ ਮਾੜੇ ਮੋਟੇ ਉਹ ਵੀ ਜਿਹੜੇ ਖਤਮ ਕਰ ਦਿੱਤੇ, ਤਾਂ ਉਹ ਕੁਛ ਸਾਡੇ ਜਿਹੜੇ ਨੌਜਵਾਨ ਆ ਉਹ ਪ੍ਰਵਾਸ ਕਰ ਚੁੱਕੇ। ਜਿਹੜੇ ਰਹਿੰਦੇ ਸੀ ਉਹਨਾਂ ਨੂੰ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਜਾਂ ਇੱਥੋਂ ਦੇ ਜਿਹੜੇ ਪੁਲਿਸ ਮੁਲਾਜ਼ਮ ਹੈਗੇ ਆ ਇਹ ਸਾਰੇ, ਜਾਂ ਜਿਹੜੇ ਨਸ਼ਾ ਤਸਕਰ ਹੈਗੇ ਆ, ਇਹਨਾਂ ਨੇ ਮਿਲ ਕੇ ਉਹ ਜਿਹੜੇ ਸੀਗੇ ਉਹਨਾਂ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਦਿੱਤਾ। ਤੇ ਜਿਹੜੇ ਕੁਛ ਬਚੇ ਹੈਗੇ ਆ ਨਰਿੰਦਰਦੀਪ ਵਰਗੇ, ਜਿਹੜੇ ਲੋਕਾਂ ਨੂੰ ਇਹ ਦੱਸ ਰਹੇ ਹੈਗੇ ਆ ਵੀ ਨਸ਼ੇ ਸਾਨੂੰ ਨਹੀਂ ਕਰਨੇ ਚਾਹੀਦੇ, ਨਸ਼ੇ ਮਾੜੇ ਆ, ਜਿਹੜੇ ਲੋਕਾਂ ਨੂੰ ਰੁਜ਼ਗਾਰ ਦੇ ਰਹੇ ਸੀ ਉਹਨਾਂ ਦੇ ਬੱਚਿਆਂ ਨੂੰ, ਇਹ ਇੱਥੋਂ ਤੱਕ ਕਿ ਡੀਸੀ ਦੇ ਬੱਚਿਆਂ ਤੱਕ ਵੀ ਉਹਨਾਂ ਨੂੰ ਕਰਵਾ ਕੇ ਉਹ ਆਈਲੈਟਸ ਤੇ ਬਾਹਰ ਭੇਜ ਰਹੇ ਸੀ, ਤਾਂ ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਕੋਹ ਕੋਹ ਕੇ ਇਹ ਮਾਰ ਰਹੇ ਹੈਗੇ ਆ, ਤਾਂ ਜੋ ਜਿਹੜਾ ਪੰਜਾਬ ਦਾ ਜਲ ਜੰਗਲ ਜ਼ਮੀਨ ਹੈਗਾ ਉਹ ਜਿਹੜਾ ਕਾਰਪੋਰੇਟ ਨੂੰ ਦੇ ਸਕਣ ਤੇ ਕੋਈ ਇੱਥੇ ਬਚੇ ਨਾ। ਦਹਿਸ਼ਤ ਕਾਰਨ ਵੀ ਜਿਹੜੇ ਬਚੇ ਆ ਉਹ ਵੀ ਜਾਂ ਤਾਂ ਚੁੱਪ ਕਰ ਜਾਣ, ਘਰਾਂ 'ਚ ਬਹਿ ਜਾਣ, ਤੇ ਜਾਂ ਫਿਰ ਦੇਸ਼ ਛੱਡ ਜਾਣ ਤੇ ਅਸੀਂ ਇਹ ਕਾਰਪੋਰੇਟ ਨੂੰ ਸਾਰਾ ਕੁਝ ਸੰਭਾ ਦੇਈਏ। ਅੱਜ ਦਾ ਜਿਹੜਾ ਇਕੱਠ ਹੈਗਾ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਅਸੀਂ ਇਕੱਠ ਜਿਹੜਾ ਕੀਤਾ ਹੋਇਆ ਹੈਗਾ, ਇਹ ਦੱਸ ਰਿਹਾ ਹੈਗਾ ਵੀ ਜ਼ੁਲਮ ਨੇ ਕਿਰਤੀ ਲੋਕਾਂ ਦਾ ਜਦੋਂ ਵੀ ਜਿਉਣਾ ਦੁੱਭਰ ਕੀਤਾ ਹੈਗਾ ਤਾਂ ਬਗਾਵਤ ਨੇ ਆਪਦਾ ਖੰਡਾ ਖੜਕਾਇਆ ਹੈਗਾ। ਤੇ ਅੱਜ ਅਸੀਂ ਖੰਡਾ ਖੜਕਾਇਆ, ਦੱਸਿਆ ਵੀ ਜੇ ਤੂੰ ਜ਼ੁਲਮ ਕਰਦਾ ਇੰਨੇ, ਸਾਡੇ ਉਹ ਜਿਹੜੇ ਹੈਗੇ ਉਹ ਸਾਡਾ ਇਤਿਹਾਸ ਗਵਾਹ ਹੈਗਾ ਵੀ ਜਿੰਨੇ ਵੀ ਜ਼ਾਲਮ ਜਿਹੜੇ ਹਾਕਮ ਸੀ ਉਹਨਾਂ ਨੇ ਜਿੰਨਾ ਜਿਹੜੇ ਆਪਦੇ ਜ਼ੁਲਮ ਦੇ ਜਿਹੜੇ ਸੀਗੇ, ਆਪਦੇ ਜੁਰਮ ਦੇ ਜਿਹੜੇ ਫਣ ਸੀਗੇ ਤਿੱਖੇ ਕੀਤੇ ਆ, ਓਨੀਆਂ ਹੀ ਵੱਡੀਆਂ ਜਿਹੜੀਆਂ ਲੋਕ ਲਹਿਰਾਂ ਉੱਠੀਆਂ ਉਹਨੂੰ ਦਬਾਉਣ ਦੇ ਲਈ। ਤੇ ਤਾਜ਼ਾ ਮਿਸਾਲ ਸਾਡਾ ਦਿੱਲੀ ਵਾਲਾ ਜਿਹੜਾ ਅੰਦੋਲਨ ਹੈਗਾ, ਇਹਦੀ ਤਾਜ਼ਾ ਮਿਸਾਲ ਹੈਗੀ ਹੈ। ਮਤ ਲੋਕਾਂ ਨੂੰ ਇਹ ਭੁਲੇਖਾ ਹੋਵੇ ਵੀ ਜਿਹੜੀ ਇਹ ਫੌਜ ਹੈਗੀ ਆ ਜਾਂ ਇਹ ਜਿਹੜੀ ਹੈਗੀ ਆ ਪੁਲਿਸ ਹੈਗੀ ਆ ਜਾਂ ਇਹ ਕਚਹਿਰੀਆਂ ਹੈਗੀਆਂ ਜਾਂ ਅਦਾਲਤਾਂ ਹੈਗੀਆਂ, ਇਹ ਵੀ ਸਾਡੀ ਰੱਖਿਆ ਵਾਸਤੇ ਆ, ਆਮ ਲੋਕਾਂ ਦੀ ਰੱਖਿਆ ਵਾਸਤੇ। ਇਹ ਸਿਰਫ ਤੇ ਸਿਰਫ ਇਹ ਜਿਹੜੇ ਬੁਰਜੂਆ ਲੋਕ ਹੈਗੇ ਆ, ਜਿਹੜੇ ਸਰਮਾਏਦਾਰ ਲੋਕ ਹੈਗੇ ਆ, ਜਿਹੜੇ ਇਹ ਸਾਰੇ ਸਾਧਨਾਂ ਤੇ ਕਾਬਜ ਲੋਕ ਹੈਗੇ ਆ, ਕਾਰਪੋਰੇਟ ਲੋਕ ਜਿਹੜੇ, ਇਹਨਾਂ ਨੇ ਆਪਦੀ ਰੱਖਿਆ ਦੇ ਲਈ, ਆਪਦੀ ਪ੍ਰੋਟੈਕਸ਼ਨ ਦੇ ਲਈ ਇਹ ਜਿਹੜੇ ਪੁਲਿਸ ਵਗੈਰਾ ਜਾਂ ਫੌਜ ਵਗੈਰਾ ਜਾਂ ਜਿਹੜੇ ਕਚਹਿਰੀਆਂ ਬਣਾਈਆਂ ਹੈਗੀਆਂ, ਇਹਨਾਂ ਨੂੰ ਡਰ ਹੈਗਾ ਕਿ ਜਿਹੜੇ ਲੁੱਟੇ ਪੁੱਟੇ ਜਾ ਰਹੇ ਲੋਕ ਹੈਗੇ ਆ ਜਾਂ ਇਹ ਸਾਧਨ ਵਿਹੂਣੇ ਲੋਕ ਹੈਗੇ ਜਾਂ ਕਿਰਤੀ ਲੋਕ ਹੈਗੇ ਆ, ਇਹ ਕਿਤੇ ਇਕੱਠੇ ਹੋ ਕੇ ਕਿਤੇ ਜਿਹੜਾ ਸਾਡਾ ਜਿਹੜਾ ਰਾਜ ਭਾਗ ਹੈ ਉਹ ਖੋਹ ਨਾ ਲੈਣ, ਇਹ ਸਾਡਾ ਤਖਤਾ ਪਲਟਾ ਕੇ ਇਹਦੇ ਤੇ ਕਾਬਜ ਨਾ ਹੋ ਜਾਣ। ਤਾਂ ਉਹਨਾਂ ਨੇ ਆਪਦੀ ਰੱਖਿਆ ਦੇ ਲਈ ਇਹ ਜਿਹੜਾ ਸਾਰਾ ਤੰਤਰ ਖੜਾ ਕੀਤਾ ਹੋਇਆ ਹੈਗਾ। ਵੀ ਇਹ ਪਿੱਛੇ ਜੇ ਇੱਕ ਮੈਂ ਨਾ ਉਹਦੇ ਤੇ ਗੂਗਲ ਤੇ ਇੱਕ ਮੈਂ ਸੋ ਵੇਖ ਰਹੀ ਸੀ ਇੱਕ, ਤੁਸੀਂ ਵੀ ਉੱਥੋਂ ਦੇਖ ਸਕਦੇ ਹੋ ਇਹ। ਉਹ ਉੱਥੇ ਜਿਹੜੇ PM Modi ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈਗਾ ਅਜੀਤ ਡੋਵਾਲ, ਉਹਨੇ ਉੱਥੇ ਜਿਹੜੀ ਹੈਦਰਾਬਾਦ ਦੇ ਵਿੱਚ ਪੁਲਿਸ ਅਕੈਡਮੀ ਹੈਗੀ ਹੈ, ਤਾਂ ਉੱਥੇ IPS ਦਾ ਜਿਹੜਾ ਬੈਚ ਸੀਗਾ ਉਹਨਾਂ ਦੀ ਪਾਸਿੰਗ ਆਊਟ ਦੇ ਇੱਕ ਸਮਾਰੋਹ ਸੀ, ਤੇ ਉਹਦੇ ਵਿੱਚ ਉਹਨਾਂ ਨੇ ਭਾਸ਼ਣ ਦੇ ਰਹੇ ਆ ਤੇ ਉੱਥੇ ਕਹਿ ਰਹੇ ਆ ਵੀ ਜਿਹੜੇ IPS ਜਿਹੜੇ ਇਹ ਜਾ ਰਹੇ ਹੈਗੇ ਆ, ਤੁਸੀਂ ਫੀਲਡ ਵਿੱਚ ਜਾ ਰਹੇ ਹੋ ਤਾਂ ਤੁਸੀਂ ਆਪਦਾ ਮਨ ਬਣਾਉਣਾ ਚਾਹੀਦਾ ਤੁਹਾਨੂੰ ਵੀ ਤੁਹਾਡੀ ਲੜਾਈ ਕਿਹਦੇ ਨਾਲ ਹੈਗੀ ਆ। ਇਹ ਉਹ ਸਪਸ਼ਟ ਦੱਸਦਾ ਹੈਗਾ ਵੀ ਤੁਹਾਡੀ ਲੜਾਈ ਅੱਗੇ ਸਿਵਲ ਸੋਸਾਇਟੀ ਦੇ ਨਾਲ ਹੈ, ਯਾਨੀ ਆਮ ਲੋਕਾਂ ਦੇ ਨਾਲ ਹੈ। ਉਹਨਾਂ ਦੇ ਵੇਖੋ, ਜਦੋਂ ਕੋਈ NAS ਅਧਿਕਾਰੀ ਜਿਹੜਾ ਹੈਗਾ ਉਹ IPS ਅਧਿਕਾਰੀਆਂ ਦੀ ਟ੍ਰੇਨਿੰਗ ਵਿੱਚ, ਮੈਂਟਲ ਟ੍ਰੇਨਿੰਗ ਦੇ ਵਿੱਚ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਫਿੱਟ ਕਰ ਰਿਹਾ ਹੈਗਾ ਵੀ ਤੁਹਾਡੀ ਲੜਾਈ ਜਿਹੜੀ ਆਮ ਲੋਕਾਂ ਨਾਲ ਹੈਗੀ ਹੈ। ਉਹਨਾਂ ਨੂੰ ਹੁਣ ਇਸ ਤਰ੍ਹਾਂ ਦੇ ਉਹਨਾਂ ਦੇ ਮਾਈਂਡ ਸੈੱਟ ਕਰਕੇ ਉਹਨਾਂ ਨੂੰ ਇੱਥੇ ਫੀਲਡ ਵਿੱਚ ਪੰਜਾਬ ਵਿੱਚ ਭੇਜਿਆ ਗਿਆ ਹੈਗਾ, ਕਿਉਂਕਿ ਇੱਥੇ ਜਿਹੜੀ ਕਾਰਪੋਰੇਟ ਹੈਗਾ ਇਹਨੇ ਸਾਡੇ ਜਲ, ਜੰਗਲ, ਜ਼ਮੀਨ ਤੇ ਸਾਡੇ ਜਿਹੜੇ ਪਬਲਿਕ ਸੈਕਟਰ ਹੈਗੇ ਉਹਨਾਂ ਤੇ ਕਬਜ਼ਾ ਕਰਨਾ ਹੈ। ਤਾਂ ਉਹਨਾਂ ਦਾ ਕਬਜ਼ਾ ਜਦੋਂ ਉਹਨਾਂ ਨੇ ਕਰਨਾ ਤਾਂ ਉਹਦਾ ਧੱਕਾ ਕਿਹਨੇ ਕਰਨਾ, ਉਹਦਾ ਵਿਰੋਧ ਕਿਹਨੇ ਕਰਨਾ? ਆਮ ਲੋਕਾਂ ਨੇ। ਤਾਂ ਉਹਨਾਂ ਨੂੰ ਇਹ ਗੱਲ ਸੀ ਪਤਾ ਵੀ ਇਹ ਜਿਹੜੇ ਆਮ ਲੋਕ ਆ ਇਹਨਾਂ ਨੇ ਸਾਨੂੰ ਛੇਤਿਆਂ ਕਬਜ਼ਾ ਨਹੀਂ ਕਰਨ ਦੇਣਾ, ਸਾਨੂੰ ਅਸੀਂ ਇਹਨਾਂ ਦੇ ਮਾਲਕ ਨਹੀਂ ਬਣਨ ਦੇਣਾ। ਤੇ ਉਹਨਾਂ ਨੇ ਤਾਂ ਜਿਹੜੇ ਹੈਗੇ ਜਿਹੜੇ ਹੁਣ IPS officer ਆਏ ਆ ਸਭ ਦੇ ਦਿਮਾਗ ਦੇ ਵਿੱਚ ਇਹ ਫਿੱਟ ਕਰਕੇ ਭੇਜਿਆ ਵੀ ਇਹ ਜਿਹੜੀ ਆਮ ਜਨਤਾ ਇਹ ਤੁਹਾਡੀ ਦੁਸ਼ਮਣ ਹੈਗੀ ਆ। ਤਾਂ ਉਹ ਦੁਸ਼ਮਣ ਵਾਲਾ ਸਾਡੇ ਨਾਲ ਜਿਹੜਾ ਵਿਹਾਰ ਕਰ ਰਹੇ ਹੈਗੇ ਆ। ਤੇ ਇਹ ਇਸ ਦਾ ਅਸੀਂ ਜਵਾਬ ਜਿਵੇਂ ਬੰਦਾ ਬਹਾਦਰ ਨੇ ਸਰਹੰਦ ਦੇ ਸੂਬੇ ਨੂੰ ਜਿਹੜਾ ਸੀ ਜਿੱਤ ਕੇ ਸਾਬਤ ਕਰ ਦਿੱਤਾ ਸੀਗਾ ਕਿ ਜਿਹੜਾ ਇਹ ਜ਼ੁਲਮ ਦਾ ਖੁਰਾ ਖੋਜ ਹੈਗਾ ਇਹ ਕੇਵਲ ਲੋਕਾਂ ਦੀ ਜਿਹੜੀ ਸਾਂਝੀ ਤਾਕਤ ਹੈ ਉਹ ਮਿਟਾ ਸਕਦੀ ਹੈ। ਤਾਂ ਉਹ ਅਸੀਂ ਇਹ ਸਾਂਝੀ ਤਾਕਤ ਜਿਹੜੀ ਉਹ ਸਾਨੂੰ ਇਕੱਤਰ ਕਰਨੀ ਚਾਹੀਦੀ ਹੈ। ਸਾਰੇ ਲੋਕਾਂ ਨੂੰ ਮੈਂ ਅਪੀਲ ਕਰਦੀ ਹੈਗੀ ਹਾਂ ਵੀ ਸਾਰੀਆਂ ਜਥੇਬੰਦੀਆਂ, ਸਾਰੇ ਇਨਸਾਫ ਪਸੰਦ ਜਿਹੜੇ ਲੋਕ ਹੈਗੇ ਆ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਹੈਗੇ ਆ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇੱਕ ਇਹੋ ਜਿਹੀ ਤਾਕਤ ਖੜੀ ਕਰਨੀ ਚਾਹੀਦੀ ਹੈ ਤਾਂ ਜੋ ਜਿਹੜਾ ਇਹ ਜਿਹੜਾ ਪੁਲਸੀਆ ਜ਼ਬਰ ਹੈ ਜਾਂ ਪੁਲਸੀਆ ਰਾਜ ਬਣਿਆ ਹੋਇਆ ਹੈਗਾ ਇਹਨਾਂ ਦਾ ਅਸੀਂ ਮੁਕਾਬਲਾ ਕਰ ਸਕੀਏ, ਅਸੀਂ ਆਪਦੇ ਜਲ, ਜੰਗਲ, ਜ਼ਮੀਨ ਤੇ ਆਪਦੇ ਪਬਲਿਕ ਸੈਕਟਰਾਂ ਦੀ ਰੱਖਿਆ ਕਰ ਸਕੀਏ। ਇੰਨਾ ਕਹਿੰਦੀ ਮੈਂ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।